ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਗਰ ਤੁਹਾਡੇ ਗੋਡਿਆਂ ਦੇ ਵਿੱਚ ਪੁਰਾਣੇ ਤੋਂ ਪੁਰਾਣਾ ਦਰਦ ਹੈ ਔਰ ਤੁਸੀਂ ਤੰਗ ਪਰੇਸ਼ਾਨ ਹੋ ਗਏ ਹੋ ਔਰ ਤੁਹਾਡੇ ਕੋਲ ਸਿਰਫ ਇੱਕੋ ਹੱਲ ਬਚਿਆ ਹੈ ਬਈ ਆਪਰੇਸ਼ਨ ਕਰਾ ਲਓ ਗੋਡਿਆਂ ਦਾ, ਪਰ ਉਸ ਤੋਂ ਪਹਿਲਾਂ ਅੱਜ ਵਾਲੀਆਂ ਕਸਰਤਾਂ ਜ਼ਰੂਰ ਕਰਕੇ ਦੇਖ ਲਿਓ, ਸ਼ਾਇਦ ਪਰਮਾਤਮਾ ਮਿਹਰ ਕਰ ਦੇਣ। ਇਹ ਕਸਰਤਾਂ ਕਰਨ ਲਈ ਕੀ ਕੀ ਚਾਹੀਦਾ ਹੈ ਤੁਹਾਨੂੰ ਉਹ ਵੀ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gurshersinghsaran ਔਰ ਅਸੀਂ ਪਿਛਲੇ 10 ਸਾਲ ਤੋਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਔਰ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਹੇਠ ਲਿਖੇ ਨੰਬਰ ਤੇ WhatsApp ਦੇ ਜ਼ਰੀਏ। ਸੋ ਆਓ ਵੀਡੀਓ ਨੂੰ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕੀ ਕੀ ਚਾਹੀਦਾ ਹੈ, ਦੇਖੋ ਆਪਾਂ ਨੀ ਕੈਪ ਪਾ ਲਿਆ ਜਿਸ ਦੇ ਵਿੱਚ ਗਲੀ ਹੋਣੀ ਚਾਹੀਦੀ ਹੈ, ਇੱਧਰ ਨੀ ਕੈਪ ਪਾ ਲਿਆ ਜਿਸ ਦੇ ਵਿੱਚ ਗਲੀ ਹੋਣੀ ਚਾਹੀਦੀ ਹੈ ਔਰ 2-2 ਕਿਲੋ ਭਾਰ ਬੰਨ੍ਹ ਲਏ ਨੇ। ਦੇਖੋ 2-2 ਕਿਲੋ ਦੇ ਭਾਰ ਬੰਨ੍ਹ ਲਏ ਨੇ ਔਰ ਆਪਾਂ ਨੂੰ ਇੱਕ ਰੋਲਰ ਚਾਹੀਦਾ ਹੈ ਜਾਂ ਸਰਾਣਾ ਵੀ ਚੱਲੇਗਾ। ਇਸ ਨੂੰ ਆਪਾਂ ਆਪਣੀ ਕੁਰਸੀ ਦੇ ਥੱਲੇ ਰੱਖ ਦੇਣਾ। ਦੇਖੋ ਇਸ ਜਗ੍ਹਾ ਤੇ ਇਦਾਂ ਰੱਖ ਕੇ ਫਿਰ ਆਪਾਂ ਇਸ ਦੇ ਉੱਪਰ ਇਦਾਂ ਬੈਠ ਜਾਣਾ ਤਾਂ ਕਿ ਗੋਡੇ ਆ ਜਿਹੜੇ ਉਹ ਅੱਗੇ ਆ ਜਾਣ। ਦੇਖੋ ਗੋਡੇ ਹੁਣ ਅੱਗੇ ਹੋ ਗਏ ਨਾ, ਹੁਣ ਗੋਡਿਆਂ ਨੂੰ ਆਪਾਂ ਥੱਲੇ ਲਮਕਾ ਦੇਣਾ ਹੈ ਔਰ ਹੌਲੀ ਹੌਲੀ ਹਿਲਾਉਣਾ ਹੈ। ਦੇਖੋ ਇਦਾਂ ਇਹ ਹਿਲਦੇ ਰਹਿਣਗੇ ਔਰ ਇਸ ਨਾਲ ਕੀ ਹੋਏਗਾ, ਜਿਹੜਾ ਗੋਡਿਆਂ ਦੇ ਵਿਚਾਲੇ ਗੈਪ ਹੈ ਉਹ ਵਧਣਾ ਸ਼ੁਰੂ ਹੋ ਜਾਏਗਾ। ਦੇਖੋ ਇਦਾਂ ਕਰਕੇ ਗੋਡੇ ਹਿਲਦੇ ਰਹਿਣਗੇ ਔਰ ਆਪਾਂ ਤਕਰੀਬਨ 5 ਮਿੰਟ ਸਵੇਰੇ, 5 ਮਿੰਟ ਦੁਪਹਿਰੇ, 5 ਮਿੰਟ ਸ਼ਾਮ ਇਦਾਂ ਗੋਡੇ ਹਿਲਾਉਣੇ ਹਿਲਾਉਣੇ। ਇਹ ਹੋ ਗਈ ਪਹਿਲੀ। ਦੂਜੀ ਦੇ ਵਿੱਚ ਕੀ ਕਰਨਾ ਆਪਾਂ, ਕੱਲੇ ਕੱਲੇ ਗੋਡੇ ਨੂੰ ਜਿਵੇਂ ਘੜੀ ਸਿੱਧੀ ਚੱਲਦੀ ਹੈ ਔਰ ਜਿਵੇਂ ਘੜੀ ਪੁੱਠੀ ਚੱਲਦੀ ਹੈ, ਪਹਿਲਾਂ ਆਪਾਂ ਇਸ ਨੂੰ ਸਰਕਲ ਵਾਈਜ਼ ਬਾਹਰ ਨੂੰ ਔਰ then ਆਪਾਂ ਫੇਰ ਕਰਾਂਗੇ ਅੰਦਰ ਨੂੰ ਇੱਦਾਂ ਕਰਕੇ। ਦੇਖੋ 1 2 3 4 5 6 7 8 9 10 11 12 13 14 15। ਪਹਿਲਾਂ ਆਪਾਂ ਸਿੱਧੇ ਘੜੀ ਚਲਾਈ, ਹੁਣ ਪੁੱਠੀ ਘੜੀ। ਦੇਖੋ 1 2 3, 4, 5, 6, 7, 8, 9, 10, 11, 12, 13, 14, 15। ਇਸ ਤਰ੍ਹਾਂ ਤੁਸੀਂ ਇਸ ਦੇ 5 ਸੈੱਟ ਲਾਉਣੇ ਆ। ਇਹ ਹੋਗੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਉਸ ਦੇ ਵਿੱਚ ਆਪਾਂ ਦੋਨੇ ਲੱਤਾਂ ਜ਼ੋਰ-ਜ਼ੋਰ ਦੀ ਹਿਲਾਵਾਂਗੇ। ਦੇਖੋ, ਇਦਾਂ ਕਰਕੇ 1, 2, 3, 4, 5, 6, 7, 8, 9, 10, 11, 12, 13, 14, 15, then relax. ਇਹ ਹੋ ਗਈ ਤੀਜੀ ਕਸਰਤ। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ। ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਹਲਕੀ ਹਲਕੀ ਲੱਤ ਜਿੱਥੇ ਤੱਕ ਵੱਧ ਤੋਂ ਵੱਧ ਉੱਪਰ ਚੱਕ ਸਕਦੇ ਹਾਂ, ਚੱਕ ਕੇ ਰੱਖਾਂਗੇ, ਉੱਥੇ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, then relax. ਮੰਨ ਲਓ ਇੰਨੀ ਕੁ ਲੱਤ ਚੱਕੀ ਜਾਂਦੀ ਹੈ ਤਾਂ ਤੁਸੀਂ ਇੰਨੀ ਕੁ ਲੱਤ ਚੱਕਣੀ ਹੈ ਔਰ ਇਸ ਨੂੰ 5 ਸੈਕਿੰਡ ਹੋਲਡ ਕਰਾਂਗੇ। ਦੇਖੋ, 1, 2, 3, 4, 5, then relax. ਫੇਰ ਚੱਕ ਦਾਂਗੇ 1, 2, 3, 4, 5। ਇੱਕ ਗੱਲ ਦਾ ਧਿਆਨ ਰਹੇ, ਜਦੋਂ ਉੱਪਰ ਚੱਕਣਾ ਪੈਰ ਅੰਦਰ ਮੋੜ ਕੇ ਉੱਪਰ ਚੱਕਣਾ, ਔਰ ਇਸ ਨਾਲ ਕੀ ਹੈ, ਆਪਣੇ ਪੱਟਾਂ ਵਾਲੇ ਮਸਲ ਸਟਰੋਂਗ ਹੋਣਗੇ ਔਰ ਜਿਹੜਾ ਗੋਡਿਆਂ ਦੇ ਵਿਚਾਲੇ ਗੈਪ ਹੈ ਉਹ ਵਧਣਾ ਸ਼ੁਰੂ ਹੋ ਜਾਏਗਾ। 5 ਸੈਕਿੰਡ ਹੋਲਡ, then relax. ਪਹਿਲਾਂ 10 ਵਾਰੀ ਇਸ ਸਾਈਡ, ਫਿਰ 10 ਵਾਰੀ ਦੂਜੀ side. 5 second hold, then relax. ਇਸ ਦੇ ਵੀ ਤੁਸੀਂ ਪੂਰੇ 5 ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ। ਹੌਲੀ ਹੌਲੀ ਸੈੱਟ ਵਧਾਉਂਦੇ ਜਾਵਾਂਗੇ, ਇਹ ਨਾ ਹੋਵੇ ਵੀ ਆਪਾਂ ਖੱਲੀਆਂ ਹੀ ਪਾ ਲਈਏ। ਉਦੋਂ ਅਗਲੀ ਕਸਰਤ ਕੀ ਹੈ? ਆਪਾਂ ਸਾਈਡਾਂ ਤੇ ਇੱਦਾਂ 1, 2, ਇੱਦਾਂ ਦੇਖੋ ਇੱਦਾਂ ਤੇ 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਦੇ ਵੀ ਆਪਾਂ 5 ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਸੋ ਉਸ ਤੋਂ ਅਗਲੀ ਕਸਰਤ ਕੀ ਹੈ? ਆਪਾਂ ਇੱਕ ਗੋਡਾ ਇਸ ਦੇ ਉੱਪਰ ਇੱਦਾਂ 1, 2, 3, 4, 5, 6, 7, ਆਪਸ ਦੇ ਵਿੱਚ ਟੱਚ ਨਹੀਂ ਹੋਣਗੇ, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, then relax. ਇਸ ਦੇ ਵੀ ਆਪਾਂ ਦੋ ਹੀ ਸੈੱਟ ਲਾਉਣੇ ਆ। ਇਸ ਕਸਰਤ ਦੇ ਜ਼ਿਆਦਾ ਸੈੱਟ ਨਹੀਂ ਕਰਨੇ, ਕਈ ਵਾਰੀ ਇਹ ਕਸਰਤ ਕਰਨ ਨਾਲ ਖੱਲੀਆਂ ਪੈ ਜਾਂਦੀਆਂ। ਸੋ ਇਸ ਤੋਂ ਬਾਅਦ ਰੋਜ਼ਾਨਾ ਤੁਸੀਂ ਇੱਕ ਹੋਰ ਕੰਮ ਕਰੋਗੇ, ਤੁਸੀਂ ਸਾਈਕਲ ਚਲਾਓਗੇ। ਇਹ ਵਾਲਾ ਸਟੈਟਿਕ ਸਾਈਕਲ ਹੈ ਜੋ, ਇਹ ਤੁਸੀਂ ਜ਼ਰੂਰ ਚਲਾਉਣਾ। ਕਸਰਤ ਦੇ ਦੌਰਾਨ ਤੁਸੀਂ ਭਾਰ ਲਾਹ ਦੇਣਾ, ਸਾਈਕਲ ਦੇ ਦੌਰਾਨ ਤੁਸੀਂ ਭਾਰ ਉਤਾਰ ਦੇਣਾ, ਪਰ ਇਹ ਨੀ ਕੈਪ ਜਿਸ ਦੇ ਵਿੱਚ ਗਲੀ ਆ, ਇਹ ਤੁਸੀਂ ਪਾ ਕੇ ਹੀ ਰੱਖਣੀ।
ਸਾਈਕਲ 10 ਮਿੰਟ ਸਵੇਰੇ, 10 ਮਿੰਟ ਸ਼ਾਮ। ਔਰ ਸਾਈਕਲ ਇੱਕ ਗੱਲ ਹੋਰ ਧਿਆਨ ਨਾਲ ਦੇਖੋ, ਇਸ ਨੂੰ ਨਾ ਥੋੜਾ ਟਾਈਟ ਕਰਕੇ ਚਲਾਉਣਾ, ਇਸ ਤੇ ਰੈਜ਼ਿਸਟੈਂਸ ਹੁੰਦਾ, ਇਸ ਨੂੰ ਥੋੜਾ ਟਾਈਟ ਕਰਾਂਗੇ ਇੱਕ ਨੰਬਰ ਤੇ, ਫਿਰ ਆਪਾਂ ਇਹ ਚਲਾਵਾਂਗੇ ਔਰ ਨਾਲ ਕਸਰਤਾਂ ਕਰਾਂਗੇ, ਗੋਡਿਆਂ ਤੇ ਸੇਕ ਦੇਵਾਂਗੇ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਸਪੈਸ਼ਲ ਤੇਲ ਲੈ ਕੇ ਆਏ ਹਾਂ, ਉਸ ਦੇ ਵਿੱਚ ਦੋ ਚੀਜ਼ਾਂ ਮਿਲਾਉਣੀਆਂ ਨੇ, ਗੋਡਿਆਂ ਦਰਦ ਤੋਂ ਉਹ ਆਰਾਮ ਪਾਉਣਗੀਆਂ। ਵੀਡੀਓ ਉਹ ਜਲਦੀ ਆਉਣ ਵਾਲੀ ਹੈ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਗੋਡਿਆਂ ਦਰਦ ਵਾਲਿਆਂ ਲਈ ਇਹ ਸਪੈਸ਼ਲ ਵੀਡੀਓ ਸੀ, ਜਿਨ੍ਹਾਂ ਨੂੰ ਆਪਰੇਸ਼ਨ ਲਈ ਕਿਹਾ ਹੈ ਔਰ ਆਪਰੇਸ਼ਨ ਕਰਕੇ ਤੁਹਾਡੇ ਨਾਲ ਡਰ ਕੇ ਉਹ ਕਈ ਵਾਰੀ ਗੱਲ ਵੀ ਸਾਂਝੀ ਕਰਦੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਮਿਲਾਂਗੇ ਜਲਦ ਜੀ, ਸਤਿ ਸ਼੍ਰੀ ਅਕਾਲ ਜੀ।